ਲਓ ਜੀ, ਅੱਜ ਪੂਰੇ ਪੰਜਾਬ ਦੀ ਪੁਲਿਸ ਦੇ ਐਕਸ ਪੁਲਿਸ ਮੁਖੀ ਡੀਜੀਪੀ ਤੇ ਪੰਜਾਬ ਦੀ ਇੱਕ ਐਕਸ ਮਹਿਲਾ ਮੰਤਰੀ ਦੇ ਉੱਪਰ ਬੜਾ ਵੱਡਾ ਤੇ ਗੰਭੀਰ ਪਰਚਾ ਦਰਜ ਹੋ ਗਿਆ ਹੈ, ਐਫਆਈਆਰ ਦਰਜ ਹੋ ਗਈ ਆ। ਦੋਨੇ ਬੜੇ ਕਸੂਤੇ ਫਸ ਗਏ ਨੇ ਔਰ ਪੰਜਾਬ ਦੇ ਇਸ ਐਕਸ ਪੁਲਿਸ ਮੁਖੀ ਦੇ ਉੱਤੇ ਉਸ ਦੀ ਨੌਜਵਾਨ ਸਕੀ ਨੂੰਹ ਦੇ ਨਾਲ ਨਜਾਇਜ਼ ਸਬੰਧਾਂ ਦੇ ਕਥਿਤ ਦੋਸ਼ ਵੀ ਲੱਗੇ ਨੇ। ਪੂਰਾ ਮਾਮਲਾ ਕੀ ਹੈ, ਤੁਹਾਨੂੰ ਡਿਟੇਲ 'ਚ ਸਮਝਾਉਣੇ ਆ। ਇਹ ਪਰਚਾ ਕਿਉਂ ਦਰਜ ਹੋਇਆ, ਕਿਹਨੇ ਕਰਵਾਇਆ, ਕਿਹੜੀਆਂ ਧਾਰਾਵਾਂ ਲੱਗੀਆਂ ਨੇ ਤੇ ਇਹਦਾ ਨਿਚੋੜ ਕੀ ਨਿਕਲੇਗਾ, ਪੂਰੀ ਜਾਣਕਾਰੀ ਤੁਹਾਨੂੰ ਦਿੰਨੇ ਆ। ਤੁਸੀਂ ਵੀ ਆਪਣਾ ਕੀਮਤੀ ਵਿਚਾਰ ਇਸ ਵੱਡੀ ਘਟਨਾ ਬਾਰੇ ਜ਼ਰੂਰ ਲਿਖਿਓ। ਕੀ ਡੀਜੀਪੀ ਨੇ ਸਹੀ ਕੀਤਾ? ਕੀ ਡੀਜੀਪੀ ਦੇ ਉੱਪਰ ਜਿਹੜੇ ਦੋਸ਼ ਲੱਗੇ ਨੇ ਉਹ ਠੀਕ ਨੇ ਜਾਂ ਗਲਤ ਨੇ? ਅਸਲ ਮਾਮਲਾ ਇਹ ਆ, ਪਿਛਲੇ ਦਿਨੀਂ 4 ਦਿਨ ਪਹਿਲਾਂ ਇੱਕ ਵੱਡੀ ਖਬਰ ਆਈ ਸੀ ਕਿ ਪੰਜਾਬ ਦੇ Ex DGP ਮੁਹੰਮਦ ਮੁਸਤਫਾ ਦੇ ਪੁੱਤਰ ਅਕਲ ਅਖਤਰ ਦਾ ਘਰ ਦੇ ਵਿੱਚ ਹੀ ਦੇਹਾਂਤ ਹੋ ਗਿਆ ਤੇ ਕੋਈ ਗਲਤ ਚੀਜ਼ ਖਾਣ ਕਰਕੇ ਜਾਂ ਕਿਸੇ ਹੋਰ ਕਾਰਨ ਕਰਕੇ ਉਸ ਦੀ ਮੌਤ ਹੋ ਗਈ ਹੈ। ਉਸ ਤੋਂ ਬਾਅਦ ਉਸ ਦੀਆਂ ਅੰਤਮ ਰਸਮਾਂ ਵੀ ਨਿਭਾ ਦਿੱਤੀਆਂ ਗਈਆਂ ਸੀ, ਪਰ ਉਸ ਤੋਂ ਬਾਅਦ ਇੱਕ ਵੀਡੀਓ ਵਾਇਰਲ ਹੋਈ। ਉਹ ਵੀਡੀਓ ਦੱਸਿਆ ਜਾ ਰਿਹਾ ਕਥਿਤ ਤੌਰ ਤੇ ਡੀਜੀਪੀ ਦੇ ਮਰ ਚੁੱਕੇ ਪੁੱਤਰ ਦੀ ਸੀ ਔਰ ਉਸ ਵੀਡੀਓ ਦੇ ਵਿੱਚ ਇਹ ਦਾਅਵਾ ਕੀਤਾ ਗਿਆ ਕਿ ਉਹ ਜਿਹੜਾ ਪੁੱਤਰ ਹੈ, ਉਹ ਆਪਣੇ ਹੀ ਪਿਓ ਦੇ ਉੱਪਰ, ਯਾਨੀ Ex DGP ਮੁਹੰਮਦ ਮੁਸਤਫਾ ਦੇ ਉੱਪਰ ਇਹ ਵੱਡੇ ਦੋਸ਼ ਲਾ ਰਿਹਾ ਸੀ ਕਿ ਇਹਦੇ ਮੇਰੀ ਪਤਨੀ ਦੇ ਨਾਲ, ਯਾਨੀ ਕਿ ਆਪਣੀ ਨੂੰਹ ਦੇ ਨਾਲ ਸੰਬੰਧ ਨੇ ਤੇ ਮੈਂ ਬਹੁਤ ਪਰੇਸ਼ਾਨ ਆ, ਮੈਂ ਬਹੁਤ ਡਿਪਰੈਸ਼ਨ 'ਚ ਆ। ਔਰ ਇਸ ਤਰ੍ਹਾਂ ਦਾ ਵੀ ਉਸ ਵੀਡੀਓ ਦੇ ਵਿੱਚ ਵਿਖਿਆਨ ਦਿਖਾਇਆ ਗਿਆ ਬਈ ਉਹ ਕਹਿ ਰਿਹਾ ਕਿ ਮੇਰਾ ਜਿਹੜਾ ਪਿਤਾ ਹੈ, ਉਹ ਮੈਨੂੰ ਆਪਣੇ ਰਾਹ ਦਾ ਰੋੜਾ ਸਮਝਦਾ ਔਰ ਮੇਰੇ ਉੱਪਰ ਝੂਠੇ ਪਰਚੇ ਵੀ ਦਰਜ ਕਰਵਾਏ ਨੇ, ਕਿਉਂਕਿ ਮੇਰਾ ਪਿਓ ਦੀ ਪਾਵਰ ਕਾਫੀ ਹੈ, ਚੱਲਦੀ ਬਹੁਤ ਹੈ। ਤੇ ਇੱਥੋਂ ਤੱਕ ਵੀ ਉਹਨੇ ਦੋਸ਼ ਉਸ ਵੀਡੀਓ ਦੇ ਵਿੱਚ ਲਾਏ ਕਿ ਮੇਰੇ ਨਾਲ ਕੁਝ ਵੀ ਕੀਤਾ ਜਾ ਸਕਦਾ ਹੈ। ਪਰ ਉਸ ਤੋਂ ਬਾਅਦ ਇੱਕ ਆਡੀਓ ਰਿਕਾਰਡਿੰਗ ਹੋਰ ਵੀ ਪੇਸ਼ ਕੀਤੀ ਗਈ, ਜਿਹਦੇ ਵਿੱਚ ਇਹ ਵੀ ਹੋ ਰਿਹਾ ਕਿ ਉਹ ਮੁੰਡਾ ਕਹਿ ਰਿਹਾ ਕਿ ਉਹ ਦੋਸ਼ ਮੈਂ ਗਲਤ ਲਾ ਬੈਠਾ ਸੀ। ਪਰ ਹੁਣ ਅੱਜ ਪੰਜਾਬ ਦੇ Ex DGP ਮੁਹੰਮਦ ਮੁਸਤਫਾ, ਉਹਨਾਂ ਦੀ ਪਤਨੀ ਜਿਹੜੀ ਪੰਜਾਬ ਦੀ ਐਕਸ ਮੰਤਰੀ ਰਹੀ ਹੈ ਰਜ਼ੀਆ ਸੁਲਤਾਨਾ, ਮਲੇਰਕੋਟਲਾ ਤੋਂ ਐਮਐਲਏ ਬਣੀ ਸੀ, ਉਹਦੇ ਉੱਪਰ ਤੇ ਮਰਨ ਵਾਲੇ ਮੁੰਡੇ ਅਕਿਲ ਅਖਤਰ ਦੀ ਘਰਵਾਲੀ ਦੇ ਉੱਪਰ, ਇਹਨਾਂ ਸਾਰਿਆਂ ਦੇ ਉੱਪਰ ਅੱਜ ਪਰਚਾ ਦਰਜ ਕਰ ਲਿਆ ਗਿਆ। ਔਰ ਜਿਹੜੀ ਡੀਸੀਪੀ ਸ੍ਰਿਸ਼ਟੀ ਗੁਪਤਾ ਹੈ, ਉਹਨਾਂ ਨੇ ਅੱਜ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੱਤੀ ਹੈ ਕਿ ਧਾਰਾ 103, ਕਿਸੇ ਨੂੰ ਮਰਨ ਲਈ ਮਜਬੂਰ ਕਰਨ ਦੀ ਧਾਰਾ, ਤੇ ਧਾਰਾ 61, ਲੁਕਾਉਣ ਦੀ ਸਾਜ਼ਿਸ਼ ਕਰਨ ਵਾਲੀ ਧਾਰਾ, ਇਹਨਾਂ ਦੇ ਤਹਿਤ ਪਰਚਾ ਦਰਜ ਕੀਤਾ ਗਿਆ। ਹੁਣ ਦੋਸ਼ ਕੀ ਨੇ? ਜੋ ਚਰਚਾ ਨਿਕਲ ਕੇ ਮੀਡੀਆ 'ਚ ਆ ਰਹੀ ਹੈ, ਕਥਿਤ ਤੌਰ ਤੇ ਕਿਹਾ ਜਾ ਰਿਹਾ ਕਿ ਦੇਖੋ, ਜਿਹੜੇ ਡੀਜੀਪੀ ਸੀ ਐਕਸ, ਉਹਨਾਂ ਦੇ ਆਪਣੀ ਨੂੰਹ ਦੇ ਨਾਲ ਨਜਾਇਜ਼ ਸੰਬੰਧ ਸੀ, ਉਹ ਮੁੰਡਾ ਪਰੇਸ਼ਾਨ ਸੀ ਔਰ ਇਸ ਕਰਕੇ ਜਾਂ ਤਾਂ ਉਹ ਆਪਣੇ ਆਪ ਸੁਸਾਈਡ ਕਰ ਗਿਆ ਤੇ ਜਾਂ ਉਹਨੂੰ ਮਾਰ ਦਿੱਤਾ ਗਿਆ, ਉਹਨੂੰ ਮਰਨ ਲਈ ਮਜਬੂਰ ਕਰ ਦਿੱਤਾ ਗਿਆ। ਜਿਹੜੀ FIR ਦੇ ਵਿੱਚ ਜੋ ਲਿਖਿਆ ਗਿਆ, ਉਹਦੇ ਮੁਤਾਬਕ ਇਸ ਤਰ੍ਹਾਂ ਦੀ ਕਹਾਣੀ ਜਿਹੜੀ ਆ ਉਹ ਬਣਾਈ ਗਈ ਆ, ਲਿਖੀ ਗਈ ਆ। ਔਰ ਹੁਣ ਪਰਚਾ ਦਰਜ ਕਰਵਾਇਆ ਕਿਹਨੇ ਆ? ਦੇਖੋ, ਮੁੰਡੇ ਦਾ ਜਿਹੜਾ ਆਪਣਾ ਪਰਿਵਾਰ ਹੈ, ਉਹ ਉਹਦਾ ਪਿਓ ਡੀਜੀਪੀ ਤੇ ਮਾਂ ਉਹਦੀ ਐਕਸ ਮੰਤਰੀ, ਉਹਨਾਂ ਤੇ ਤਾਂ ਪਰਚਾ ਦਰਜ ਹੋਇਆ, ਉਹ ਤਾਂ ਕਰਵਾ ਨਹੀਂ ਸਕਦੇ। ਸਹੁਰੇ ਜਿਹੜੇ ਨੇ ਉਹ ਵੀ ਨਹੀਂ ਕਰਵਾ ਸਕਦੇ, ਕਿਉਂਕਿ ਉਹਨਾਂ ਦੀ ਕੁੜੀ ਤੇ ਵੀ ਪਰਚਾ ਦਰਜ ਹੋਇਆ, ਮਤਲਬ ਉਹਦੀ ਘਰਵਾਲੀ ਤੇ ਵੀ ਪਰਚਾ ਦਰਜ ਹੋ ਗਿਆ। ਫਿਰ ਇਹ ਕਰਵਾਇਆ ਕਿਹਨੇ? ਇਹ ਜੀ ਇੱਕ ਮਲੇਰਕੋਟਲਾ ਦਾ ਵਿਅਕਤੀ ਹੈ ਜਿਹੜਾ ਕਹਿ ਰਿਹਾ ਕਿ ਮੈਂ ਇਹਨਾਂ ਦਾ ਗਵਾਂਢੀ ਹਾਂ, ਅਸੀਂ ਬਹੁਤ ਨਜ਼ਦੀਕ ਤੋਂ ਇੱਕ ਦੂਜੇ ਨਾਲ ਵਰਤਦੇ ਰਹੇ ਹਾਂ, ਇਕੱਠੇ ਰਹੇ ਹਾਂ। ਉਹਦਾ ਨਾਂ ਸ਼ਮਸੂਦੀਨ ਦੱਸਿਆ ਜਾ ਰਿਹਾ ਔਰ ਉਹ ਕਹਿੰਦਾ ਕਿ ਸਭ ਨੂੰ ਪਤਾ ਸੀ ਕਿ ਆਹ ਨਜਾਇਜ਼ ਸਬੰਧ ਜਿਹੜੇ ਨੇ ਉਹ ਚੱਲ ਰਹੇ ਨੇ। ਉਹਨੇ ਫਿਰ ਪਰਚਾ ਦਰਜ ਕਰਵਾਇਆ ਵੀ ਉਹ ਮੁੰਡਾ ਐਵੇਂ ਨਹੀਂ ਮਰਿਆ, ਉਹ ਮੁੰਡਾ ਇਹਨਾਂ ਤੋਂ ਤੰਗ ਆ ਕੇ, ਦੁਖੀ ਹੋ ਕੇ ਜਾਂ ਮਰਿਆ ਜਾਂ ਮਾਰਿਆ ਗਿਆ। ਪੁਲਿਸ ਕਹਿੰਦੀ ਹੈ ਵੀ ਅਸੀਂ ਪਰਚਾ ਦਰਜ ਕਰ ਲਿਆ ਤੇ ਅਸੀਂ ਹੁਣ ਪੂਰੀ ਤਫਤੀਸ਼ ਕਰਾਂਗੇ, ਡੂੰਘਾਈ ਦੇ ਨਾਲ ਕਾਰਵਾਈ ਕਰਾਂਗੇ। ਪਰ ਇਹਦੇ ਦੋ ਪੱਖਾਂ ਤੇ ਆਪਾਂ ਗੱਲ ਕਰਨੀ ਹੈ। ਪਹਿਲਾਂ ਤਾਂ ਤੁਸੀਂ ਇਹਦੇ ਤੇ ਕਮੈਂਟ ਲਿਖਿਓ ਵੀ ਤੁਹਾਨੂੰ ਇਹ ਸਾਰੀ ਜੋ ਗੱਲ ਮੈਂ ਦੱਸੀ ਹੈ, ਜੋ ਹੁਣ ਤੱਕ ਪਰਚੇ 'ਚ ਸਾਹਮਣੇ ਆ ਰਹੀ ਹੈ, ਤੁਹਾਨੂੰ ਕੀ ਲੱਗਦਾ ਹੈ ਕਿ ਡੀਜੀਪੀ, ਜਿਹੜਾ ਸਾਬਕਾ ਡੀਜੀਪੀ ਆ, ਉਹ ਇੰਜ ਕਰ ਸਕਦਾ ਹੈ? ਔਰ ਕੀ ਉਹ ਮੁੰਡਾ ਝੂਠੇ ਦੋਸ਼ ਲਾ ਗਿਆ ਕਿ ਜਾਂ ਫਿਰ ਪਰਚਾ ਝੂਠਾ ਹੈ? ਕੀ ਲੱਗਦਾ ਕਿ ਪਰਚਾ ਹੋ ਗਿਆ ਤਾਂ ਹੁਣ ਇਹਦੇ ਵਿੱਚ ਸਜ਼ਾ ਤੱਕ ਗੱਲ ਪਹੁੰਚ ਸਕੇਗੀ? ਦੇਖੋ, ਮੈਂ ਤਾਂ ਯਾਰ ਇਹ ਗੱਲ ਸੁਣ ਕੇ ਬਹੁਤ ਹੈਰਾਨ ਤੇ ਸਦਮਾ ਵੀ ਲੱਗਾ ਮੈਨੂੰ, ਕਿਉਂਕਿ ਦੇਖੋ, ਇੱਕੋ ਇੱਕ ਪੁੱਤ ਹੋਵੇ, ਇਹ ਸੋਚਣਾ ਵੀ ਬਹੁਤ ਔਖਾ ਲੱਗਦਾ। ਇੱਕੋ ਇੱਕ ਪੁੱਤ ਹੋਵੇ ਤੇ ਇੱਕੋ ਇੱਕ ਪੁੱਤ ਦੀ ਘਰ ਵਾਲੀ ਨੂੰਹ ਹੋਵੇ, ਉਹ ਤਾਂ ਉਂਝ ਹੀ ਬੜੀ ਇੱਕ ਰਿਸ਼ਤੇ ਦੇ ਪ੍ਰਤੀ ਸ਼ਰਧਾ ਬਣਦੀ ਹੈ, ਕਿਉਂਕਿ ਇਹ ਪੁੱਤ ਦੀ ਘਰ ਵਾਲੀ ਜਿਹੜੀ ਨੂੰਹ ਆ, ਉਹ ਤਾਂ ਉਂਝ ਹੀ ਆਪਣੇ ਬੱਚਿਆਂ ਵਰਗੀ ਲੱਗਦੀ ਹੈ, ਆਪਣੀਆਂ ਧੀਆਂ ਵਰਗੀ ਲੱਗਦੀ ਹੈ। ਉਹਦੇ ਇਸ ਰਿਸ਼ਤੇ 'ਚ ਇੱਕ ਬਹੁਤ ਮਰਿਆਦਾ ਤੇ ਸਤਿਕਾਰ ਹੁੰਦਾ।
ਤਾਂ ਜਿਹੜੇ ਭੈੜੇ ਦੋਸ਼ ਇਸ ਪਰਚੇ ਦੇ ਵਿੱਚ ਜਿਹੜਾ ਪੁਲਿਸ ਦਾ ਪੂਰੀ ਦਾ ਮੁਖੀ ਰਿਹਾ, ਉਹਦੇ ਉੱਪਰ ਲੱਗੇ ਨੇ, ਆਪਣੇ ਆਪ ਦੇ ਵਿੱਚ ਇਹ ਮਾਮਲਾ ਬਹੁਤ ਸੀਰੀਅਸ ਹੈ, ਗੰਭੀਰ ਹੈ ਤੇ ਸ਼ਰਮਨਾਕ ਵੀ ਹੈ। ਦੇਖੋ, ਕਈ ਕੇਸ ਇਦਾਂ ਦੇ ਸਾਹਮਣੇ ਆਉਂਦੇ ਨੇ ਜਿੱਥੇ ਪਿਓ ਵੀ ਆਪਣੀਆਂ ਧੀਆਂ ਦੇ ਨਾਲ ਗਲਤ ਕਰ ਦਿੰਦੇ ਨੇ, ਭਰਾ ਵੀ, ਪਰ ਇਹ ਬਹੁਤ ਹੀ ਇੱਕ ਡਿੱਗੀ ਹੋਈ ਮਾਨਸਿਕਤਾ ਕਿ ਕੋਈ ਵਿਅਕਤੀ ਆਪਣੀ ਨੂੰਹ ਬਾਰੇ ਇਸ ਤਰ੍ਹਾਂ ਸੋਚ ਸਕੇ ਜਾਂ ਉਹਦੇ ਨਾਲ ਇਸ ਤਰ੍ਹਾਂ ਦੇ ਰਿਲੇਸ਼ਨ ਬਣਾ ਕੇ ਜਿਹਦੇ 'ਚ ਉਹਦਾ ਮੁੰਡਾ ਹੀ ਅੰਤ ਨੂੰ ਖਤਮ ਹੋ ਜੇ। ਇਹ ਜਿਹੜੇ ਕਥਿਤ ਦੋਸ਼ ਲੱਗੇ ਨੇ, ਇਹ ਬਹੁਤ ਗਹਿਰਾ ਸੋਚਣ ਲਾਉਂਦੇ ਨੇ। ਹੁਣ ਦੇਖੋ ਯਾਰ, ਸਾਡਾ ਸਮਾਜ ਕਿਸ ਪੱਧਰ ਤੱਕ ਫਿਰ ਗਿਰ ਗਿਆ ਹੋਊਗਾ ਜੇ ਇਹ ਦੋਸ਼ ਠੀਕ ਨੇ ਬਈ ਆਪਣੇ ਹੀ ਗੱਭਰੂ ਪੁੱਤ ਨੂੰ ਮਰਨ ਲਈ ਮਜਬੂਰ ਕਰ ਦੇਣਾ। ਜੇ ਇਹ ਦੋਸ਼ ਸਹੀ ਨੇ, ਜੇ ਸਹੀ ਨੇ, ਤਾਂ ਕਿੰਨੀ ਭੈੜੀ ਸਥਿਤੀ ਆ ਇਹ ਸੋਚ ਦੀ ਕਿ ਆਪਣੇ ਸਵਾਦ ਦੀ ਖਾਤਰ ਜਾਂ ਆਪਣੇ ਕਿਸੇ ਵੀ ਆਨੰਦ ਮਜ਼ੇ ਦੀ ਖਾਤਰ ਆਪਣੇ ਸੋਹਣੇ ਸੁਨੱਖੇ ਗੱਭਰੂ ਪੁੱਤ ਨੂੰ ਮਰਨ ਲਈ ਮਜਬੂਰ ਕਰ ਦੇਣਾ। ਇਹ ਬਹੁਤ ਗੰਭੀਰ ਕਿਸਮ ਦੇ ਦੋਸ਼ ਨੇ, ਇਹ ਕੋਈ ਆਮ ਗੱਲ ਨਹੀਂ ਹੈ। ਦੂਜੇ ਪਾਸੇ ਕੀ ਕਾਰਵਾਈ ਹੋਏਗੀ? ਮੰਨ ਲਓ ਇੱਕ ਮਿੰਟ ਲਈ ਜੇ ਇਹ ਦੋਸ਼ ਸੱਚੇ ਵੀ ਹੋਣ, ਪਹਿਲੀ ਤਾਂ ਗੱਲ ਬਹੁਤ ਵੱਡਾ ਅਹੁਦਾ ਹੁੰਦਾ ਡੀਜੀਪੀ, ਪੂਰੀ ਮੁਖੀ ਹੁੰਦਾ ਪੂਰੀ ਪੁਲਿਸ ਦਾ। ਰਿਟਾਇਰਮੈਂਟ ਤੋਂ ਬਾਅਦ ਵੀ ਉਹਦੀ ਵੱਡਾ ਪ੍ਰਭਾਵ ਤੇ ਪਾਵਰ ਰਹਿੰਦੀ ਹੈ, ਕਿਉਂਕਿ ਉਹ ਸੈਂਕੜੇ ਅਫਸਰ ਜਿਹੜੇ ਐਸਐਸਪੀ, ਐਸਪੀ, ਆਈਜੀ, ਡੀਆਈਜੀ, ਉਹ ਸਾਰੇ ਉਹਦੇ ਥੱਲੇ ਕੰਮ ਕਰ ਚੁੱਕੇ ਹੁੰਦੇ ਆ। ਤੇ ਜਿਹੜੇ ਮੌਜੂਦਾ ਡੀਜੀਪੀ ਆ, ਉਹ ਵੀ ਇੱਕ ਟਾਈਮ ਉਹਦੇ ਥੱਲੇ ਕੰਮ ਕਰਦੇ ਰਹੇ ਆ। ਤਾਂ ਕੀ ਇਹ ਸਾਰੇ ਕੁਝ ਦੇ ਉੱਪਰ ਕਾਰਵਾਈ ਅੰਤ ਤੱਕ ਪਹੁੰਚ ਸਕੇਗੀ? ਦੇਖੋ, ਅਸੀਂ ਤਾਂ ਇਹ ਵੇਖਦੇ ਰਹੇ ਹਾਂ, ਬਹੁਤ ਸਾਰੇ ਕੇਸਾਂ 'ਚ ਵੇਖਿਆ ਵੀ ਜਦੋਂ ਬੰਦੇ ਕਿਸੇ ਕੋਲ ਪਾਵਰ ਹੁੰਦੀ ਹੈ ਜਾਂ ਪੈਸਾ ਹੁੰਦਾ, ਤਾਂ ਫਿਰ ਉਹਦੇ ਕੇਸ ਪਹਿਲੀ ਗੱਲ ਤਾਂ ਪੁਲਿਸ ਕੋਲ ਰੁਲ ਰਲ ਜਾਂਦੇ ਨੇ। ਜਿਹੜੀ ਹੁਣ ਸਿੱਟ ਬਣਾਈ ਗਈ ਆ, ਇਹਦੇ ਵਿੱਚ ਵੀ ਜਿਹੜੀ ਇਨਵੈਸਟੀਗੇਸ਼ਨ ਜਾਂਚ ਕਰਨ ਵਾਸਤੇ ਅਕਸਰ ਜਿਹੜੀਆਂ ਸਿੱਟ ਜਦੋਂ ਬਣਦੀਆਂ ਨੇ ਤਾਂ ਉਹ ਸਿੱਟ ਬੰਦਿਆਂ ਨੂੰ ਜਿਨ੍ਹਾਂ ਨੂੰ ਕੱਢਣਾ ਹੁੰਦਾ ਕਈ ਵਾਰ ਕੱਢ ਦਿੱਤਾ ਜਾਂਦਾ। ਪਹਿਲਾਂ ਕਿੰਨੀਆਂ ਸਾਰੀਆਂ ਸਿੱਟ ਇਹੋ ਜਿਹੀਆਂ ਬਣੀਆਂ ਜਿਨ੍ਹਾਂ ਦੀ ਜਾਂਚ ਪੜਤਾਲ ਜਿਹੜੀ ਸ਼ੱਕੀ ਪਾਈ ਗਈ ਤੇ ਉਹ ਸਿੱਟਾਂ ਕੈਂਸਲ ਕਰਨੀਆਂ ਪਈਆਂ। ਕਿੰਨੀਆਂ ਸਿੱਟ ਦੀ ਜਾਂਚ ਪੜਤਾਲ ਅਦਾਲਤਾਂ ਨੇ ਕੈਂਸਲ ਕਰਤੀ। ਆ ਬੇਅਦਬੀ ਕਾਂਡ ਦੇ ਉੱਪਰ ਕਿੰਨੀਆਂ ਸਿੱਟ ਬਣੀਆਂ ਤੇ ਉਹਨਾਂ ਸਿੱਟਾਂ ਦੀ ਜਿਹੜੀ ਜਾਂਚ ਪੜਤਾਲ ਸੀ ਉਹ ਸਹੀ ਨਹੀਂ ਪਾਈ ਤੇ ਸਰਕਾਰਾਂ ਨੇ ਉਹ ਬਦਲ ਦਿੱਤੀਆਂ। ਹੁਣ ਇਹ ਜਿਹੜਾ ਮੁਹੰਮਦ ਮੁਸਤਫਾ ਦੇ ਬਾਰੇ ਜਿਹੜੀ ਸਿੱਟ ਬਣਾਈ ਗਈ ਆ, ਪਰਚੇ ਦੇ ਵਿੱਚ ਇੱਕ ਤਾਂ ਐਕਸ ਮੰਤਰੀ ਆ, ਇੱਕ Ex DGP ਆ, ਤਾਂ ਇਸ ਮਾਮਲੇ 'ਚ ਕੀ ਨਿਆਂ ਹੋ ਸਕੇਗਾ? ਮੈਨੂੰ ਲੱਗਦਾ ਔਖਾ ਕੰਮ ਹੈ, ਬਹੁਤ ਔਖਾ ਤੇ ਵੱਡਾ ਕੰਮ ਹੈ।
ਦੂਜੇ ਪਾਸੇ ਪੀੜਤ ਵਿਅਕਤੀ ਜਿਹੜਾ ਉਹ ਧਰਤੀ ਤੇ ਹੈ ਨਹੀਂ, ਉਹ ਤਾਂ ਜਾ ਚੁੱਕਾ ਹੈ ਤੇ ਪਰਿਵਾਰ ਚੋਂ ਉਹਦੀ ਕੋਈ ਪੈਰਵਾਈ ਕਰਨ ਵਾਲਾ ਨਹੀਂ। ਪਰਿਵਾਰ ਤੇ ਤਾਂ ਪਰਚਾ, ਪੈਰਵਾਈ ਕੌਣ ਕਰੇਗਾ? ਪਰਿਵਾਰ ਦੀ ਤਾਂ ਦੋਸ਼ ਨੇ। ਤੇ ਜਿਹੜਾ ਗੁਆਂਢੀ ਹੈ, ਜਿਹਨੇ ਪਰਚਾ ਦਰਜ ਕਰਾਇਆ, ਉਹ ਪਤਾ ਨਹੀਂ ਨਿਭ ਸਕੇਗਾ ਆਪਦੇ ਬਿਆਨਾਂ ਤੇ ਕਿ ਨਹੀਂ ਨਿਭ ਸਕੇਗਾ, ਉਹ ਆਪਦੇ ਬਿਆਨਾਂ ਤੋਂ ਪਲਟ ਜਾਏਗਾ ਕਿ ਖੜ੍ਹੇ, ਇਹ ਆਉਣ ਵਾਲਾ ਟਾਈਮ ਦੱਸੇਗਾ, ਹਜੇ ਕੁਝ ਨਹੀਂ ਕਿਹਾ ਜਾ ਸਕਦਾ। ਪਰ ਇੱਥੇ ਮੈਂ ਤੁਹਾਡੇ ਨਾਲ ਕੁਝ ਗੱਲਾਂ ਜ਼ਰੂਰ ਕਰਨੀਆਂ ਚਾਹੁੰਦਾ ਕਿ ਸਾਡਾ ਇਹ ਜਿਹੜਾ ਸਮਾਜ ਹੈ, ਸੱਚਮੁੱਚ ਬਹੁਤ ਜ਼ਿਆਦਾ ਨਿੱਘਰ ਗਿਆ। ਇੱਕ ਸਾਲ ਦੇ ਵਿੱਚ ਮੀਡੀਆ ਦੇ ਵਿੱਚ ਹੋਣ ਕਰਕੇ ਸੈਂਕੜੇ ਖਬਰਾਂ ਅਸੀਂ ਇਸ ਤਰ੍ਹਾਂ ਦੀਆਂ ਪੜ੍ਹਦੇ ਹਾਂ, ਜਿੱਥੇ ਬਾਬਲ ਜਿਹਨੂੰ ਕਿਹਾ ਜਾਂਦਾ ਪਿਤਾ, ਉਹ ਆਪਣੀਆਂ ਹੀ ਬੱਚੀਆਂ ਨਾਲ, ਛੋਟੀਆਂ-ਛੋਟੀਆਂ ਧੀਆਂ ਨਾਲ ਗਲਤ ਕੰਮ ਕੀਤੇ ਗਏ ਤੇ ਉਹਨਾਂ ਪਿਓਆਂ ਤੇ ਪਰਚੇ ਦਰਜ ਹੋਏ। ਕਿੰਨੇ ਸਾਰੇ ਚਾਚੇ, ਤਾਏ, ਮਾਮੇ ਜਿਨ੍ਹਾਂ ਦੇ ਉੱਪਰ ਵਿਸ਼ਵਾਸ ਕੀਤਾ ਗਿਆ, ਉਹਨਾਂ ਨੇ ਛੋਟੀਆਂ ਬੱਚੀਆਂ ਨਾਲ ਗਲਤ ਕੀਤਾ। ਇਹੋ ਜਿਹੀਆਂ ਘਟਨਾਵਾਂ ਵੀ ਆਈਆਂ। ਕਹਿੰਦੇ ਸੀ ਪੁੱਤ ਕਪੁੱਤ ਤਾਂ ਹੋ ਸਕਦੇ ਨੇ, ਪਰ ਮਾਪੇ ਕੁਮਾਪੇ ਨਹੀਂ ਹੁੰਦੇ। ਪਰ ਇੱਥੇ ਮੈਂ ਦੇਖਿਆ, ਬਠਿੰਡਾ 'ਚ ਘਟਨਾ ਵਾਪਰੀ ਸੀ 3-4 ਸਾਲ ਪਹਿਲਾਂ। ਇੱਕ ਮਾਂ ਨੇ ਆਪਣਾ ਬੱਚਾ 6-7, 7 ਕੁ ਸਾਲ ਦਾ ਸੀ, ਜਿਹਨੂੰ ਕਿਰਚਾਂ ਮਾਰ-ਮਾਰ ਕੇ ਮਾਰਤਾ ਸੀ, ਸਿਰਫ ਐਵੇਂ ਨਿੱਕੀ ਜਿਹੀ ਖੇਡਣ ਵਾਲੀ ਗੱਲ ਤੋਂ। ਕਿੰਨੀਆਂ ਮਾਵਾਂ ਦੇ ਕੇਸ ਆਏ ਨੇ ਜਿੱਥੇ ਮਾਂ ਦੇ ਕਿਤੇ ਕੋਈ ਰਿਲੇਸ਼ਨ ਸੀ, ਨਜਾਇਜ਼ ਸੰਬੰਧ ਸੀ, ਤੇ ਉਹਨੇ ਆਪਣੇ ਆਸ਼ਕ ਨਾਲ ਮਿਲ ਕੇ ਤੇ ਆਪਣਾ ਬੱਚਾ ਮਾਰਤਾ ਜਾਂ ਧੀ ਮਾਰਤੀ। ਆ ਪਿੱਛੇ ਇੱਕ ਕੇਸ ਕਿੰਨਾ ਚਰਚਾ ਦੇ ਵਿੱਚ ਰਿਹਾ, ਜਿੱਥੇ ਇੱਕ ਮਾਂ ਨੇ ਆਪਣੇ ਆਸ਼ਕ ਨਾਲ, ਆਪਣੇ ਪ੍ਰੇਮੀ ਨਾਲ ਮਿਲ ਕੇ ਤੇ ਆਪਣਾ ਇੱਕ ਪੁੱਤ ਮਾਰਤਾ ਸੀ ਤੇ ਉਹਨੂੰ ਫਿਰ ਘਰ ਦੇ ਵਿੱਚ ਹੀ ਦੱਬ ਦਿੱਤਾ ਸੀ। ਤੇ ਉਸ ਤੋਂ ਬਾਅਦ ਫਿਰ ਉਹ ਆਪਣੇ ਆਸ਼ਕ ਦੇ ਨਾਲ, ਉਹਦਾ ਆਸ਼ਕ ਤੇ ਉਹ ਉੱਥੋਂ ਪਾਸੇ ਜਾ ਕੇ ਰਹਿਣ ਲੱਗ ਪਏ ਸੀ ਤੇ ਪਤਾ ਹੀ ਨਹੀਂ ਲੱਗਦਾ ਸੀ। ਕਹਿ ਦਿੱਤਾ ਸੀ ਕਿ ਮੁੰਡਾ ਤਾਂ ਜੌਬ ਲੱਗ ਗਿਆ ਜਾ ਕੇ ਫਲਾਣੀ ਥਾਂ ਤੇ। ਪਹਿਲਾਂ ਕਹਿੰਦੇ ਰਹੇ ਪੜ੍ਹਨ ਭੇਜਿਆ ਆ, ਬਾਅਦ ਚ ਕਹਿੰਦੇ ਉੱਥੇ ਨੌਕਰੀ ਲੱਗ ਗਿਆ। ਤੇ ਲਗਭਗ ਮੇਰੇ ਖਿਆਲ ਦੇ ਨਾਲ 10 ਸਾਲ ਤੋਂ ਵੱਧ ਟਾਈਮ ਬਾਅਦ ਇਸ ਕੇਸ ਦਾ ਗੁੱਥੀ ਸੁਲਝੀ, ਸੱਚ ਸਾਹਮਣੇ ਆਇਆ, ਜਦੋਂ ਕਿਤੇ ਉਹ ਆਪ ਹੀ ਬਕਵਾਸ ਮਾਰ ਬੈਠੇ। ਫਿਰ ਪੁਲਿਸ ਨੇ ਆ ਕੇ ਘਰ ਦੀ ਖੁਦਾਈ ਕੀਤੀ ਔਰ ਜਿੱਥੇ ਉਹ ਮੁੰਡਾ ਦੱਬਿਆ ਸੀ 10 ਸਾਲ ਪਹਿਲਾਂ, ਉੱਥੋਂ ਆ ਕੇ ਉਹਦੀ ਲਾਸ਼ ਨੂੰ ਕੱਢਿਆ ਗਿਆ ਤੇ ਉਹ ਮਾਂ ਨੂੰ ਤੇ ਉਹਦੇ ਆਸ਼ਕ ਨੂੰ ਉੱਥੇ ਲਿਆਂਦਾ ਗਿਆ ਔਰ ਉਹ ਦੋਨੋਂ ਫੜੇ ਗਏ। ਸੋ ਇਸ ਤਰ੍ਹਾਂ ਦੀਆਂ ਘਟਨਾਵਾਂ ਲਾਜ਼ਮੀ ਤੌਰ ਤੇ ਸੋਚਣ ਲਾਉਂਦੀਆਂ ਨੇ, ਵਿਚਾਰਨ ਲਾਉਂਦੀਆਂ ਨੇ ਕਿ ਅਸੀਂ ਇਹ ਕਿਸ ਦੌਰ 'ਚ ਜੀ ਰਹੇ ਹਾਂ। ਇੱਕ ਗੱਲ ਤਾਂ ਤੁਸੀਂ ਮੰਨੋ ਮਿੱਤਰੋ, ਇਨਸਾਨੀਅਤ, ਵਫਾਦਾਰੀ, ਪਿਆਰ, ਸਤਿਕਾਰ, ਇਹ ਚੀਜ਼ਾਂ ਤਾਂ ਹੋ ਗਈਆਂ ਖਤਮ। ਰਿਸ਼ਤੇ ਨਾਤੇ ਸਾਰੇ ਰਹਿ ਗਏ ਆ ਸਵਾਰਥ ਦੇ, ਲਾਲਚ ਦੇ, ਬੇਈਮਾਨੀ ਦੇ ਤੇ ਲੋੜਾਂ ਦੇ।
ਮਤਲਬ ਬਿਨਾਂ ਸਵਾਰਥ ਤੋਂ ਰਿਸ਼ਤੇ ਨਹੀਂ ਰਹਿ ਗਏ। ਕੋਈ ਰਿਸ਼ਤਾ ਨਾਤਾ ਬਿਨਾਂ ਸਵਾਰਥ ਤੋਂ ਨਹੀਂ ਰਹਿ ਗਿਆ। ਬਸ ਲਾਲਚ, ਸਵਾਰਥ ਤੇ ਬੇਕਦਰੀ, ਆਹ ਰਿਸ਼ਤਿਆਂ ਦਾ ਇਸ ਟਾਈਮ ਹਾਲ ਬਣ ਗਿਆ। ਜਦੋਂ ਇੱਥੋਂ ਤੱਕ ਦੋਸ਼ ਲੱਗਣ, ਜਿਵੇਂ ਕਥਿਤ ਤੌਰ ਤੇ ਦੋਸ਼ ਲੱਗੇ ਇਹ Ex DGP ਦੇ ਉੱਪਰ, ਪੁਲਿਸ ਮੁਖੀ ਜਿਹਨੇ ਸਾਰੀ ਉਮਰ ਜਿਹਦੀ ਡਿਊਟੀ ਇਹ ਰਹੀ ਕਿ ਲੋਕਾਂ ਨੂੰ ਨਿਆਂ ਦੇਣਾ, ਇਨਸਾਫ ਦੇਣਾ, ਤੇ ਜਦ ਉਹ ਇਸ ਪੱਧਰ ਦੇ ਹੀਨੀਅਸ ਕ੍ਰਾਈਮ ਦੇ ਦੋਸ਼ਾਂ 'ਚ ਘਿਰ ਗਿਆ ਤਾਂ ਫਿਰ ਰਹਿ ਕੀ ਗਿਆ? ਔਰ ਆਪਣੇ ਹੀ ਗੱਭਰੂ ਪੁੱਤ ਨੂੰ ਇਸ ਤਰ੍ਹਾਂ ਮਰਨ ਲਈ ਮਜਬੂਰ ਕਰਨ ਦੇ ਦੋਸ਼ ਲੱਗਣੇ, ਇਹ ਆਪਣੇ ਸਮਾਜ ਦੇ ਉੱਪਰ ਸੋਚਣ ਦਾ ਵਕਤ ਹੈ। ਇਹ ਜਾ ਕਿੱਧਰ ਨੂੰ ਰਿਹਾ ਕਿ ਯਾਰ ਅੰਦਰੋਂ ਜਿਹੜੀ ਜ਼ਮੀਰ ਆ ਉਹ ਨਹੀਂ ਕੰਬੀ ਹੋਣੀ, ਜਿਹਨੂੰ ਲੋਕ ਆਤਮਾ ਕਹਿ ਦਿੰਦੇ ਨੇ, ਮੈਂ ਜ਼ਮੀਰ ਕਹਿੰਦਾ ਉਹਨੂੰ, ਕਿ ਜ਼ਮੀਰ ਮਾਰੀ ਜਾਂਦੀ ਕੁਝ ਲੋਕਾਂ ਦੀ ਜਦੋਂ ਵੱਡੇ ਅਹੁਦਿਆਂ ਤੇ ਬਹਿ ਜਾਂਦੇ ਨੇ। ਅਸਲ ਦੇ ਵਿੱਚ ਮੈਂ ਬਾਰ-ਬਾਰ ਕਹਿ ਰਿਹਾ ਕਿ ਇਸ ਮਾਮਲੇ ਦੀ ਜਿਹੜੀ ਪੂਰੀ ਸੱਚਾਈ ਆ ਉਹ ਤਾਂ ਪੜਤਾਲ ਦੇ ਵਿੱਚੋਂ ਨਿਕਲ ਕੇ ਸਾਹਮਣੇ ਆਏਗੀ। ਇਹ ਦੋਸ਼ ਸੱਚੇ ਨੇ ਕਿ ਝੂਠੇ ਨੇ, ਇਹ ਤਾਂ ਬਾਅਦ ਚ ਪਤਾ ਲੱਗੇਗਾ, ਪਰ ਜੋ ਕਥਿਤ ਦੋਸ਼ ਲੱਗੇ ਮੈਂ ਉਹਨਾਂ ਦੇ ਹਿਸਾਬ ਨਾਲ ਗੱਲ ਕਰ ਰਿਹਾ ਤੇ ਉਹਨਾਂ ਗੱਲਾਂ ਦੀ ਰੌਸ਼ਨੀ 'ਚ ਤੁਹਾਡੇ ਨਾਲ ਮੈਂ ਚਰਚਾ ਕਰ ਰਿਹਾ ਜਿਹੜੀਆਂ ਪਹਿਲਾਂ ਵਾਪਰੀਆਂ ਨੇ ਔਰ ਆਪਾਂ ਸਭ ਨੇ ਸੁਣੀਆਂ ਹੋਈਆਂ ਨੇ। ਸੋ ਦੁਬਾਰਾ ਫਿਰ ਦੱਸ ਦਿਆਂ ਕਿ ਪੰਜਾਬ ਦੇ Ex DGP Muhammad Mustafa, ਉਹਨਾਂ ਦੀ ਐਕਸ ਮੰਤਰੀ ਰਹੀ ਪਤਨੀ ਰਜ਼ੀਆ ਸੁਲਤਾਨਾ ਔਰ ਉਹਨਾਂ ਦੀ ਨੂੰਹ ਤੇ ਉਹਨਾਂ ਦੀ ਬੇਟੀ, ਸਾਰਿਆਂ ਦੇ ਉੱਪਰ ਪਰਚਾ ਦਰਜ ਹੋ ਗਿਆ। ਜਾਂਚ ਆਰੰਭ ਕਰ ਦਿੱਤੀ ਗਈ ਆ। ਹੁਣ ਵੇਖਦੇ ਆ ਕੀ ਨਿਕਲਦਾ। ਤੁਸੀਂ ਸਾਰੇ ਕੁਝ ਤੇ ਆਪਣਾ ਵਿਚਾਰ, ਆਪਣਾ ਕੀਮਤੀ ਕਮੈਂਟ ਲਿਖ ਸਕਦੇ ਹੋ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ ਜੀ Live Sach TV। ਬਹੁਤ ਮਿਹਰਬਾਨੀ।